ਕਿਰਪਾ ਰਾਮ ਦੱਤ ਜੀ ਕਹਿੰਦੇ ਕਿ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਜਾ ਕੇ ਫਰਿਆਦ ਕਰਦੇ ਹਾਂ। ਇਹ ਕਿਰਪਾ ਰਾਮ ਕੌਣ ਹੈ? ਇਹਨਾਂ ਦੇ ਜਿਹੜੇ ਵੱਡੇ ਵਡੇਰੇ ਨੇ ਨਾ, ਇਹਨਾਂ ਦਾ ਵੱਡਾ ਵਡੇਰਾ ਹੋਇਆ ਹੈ ਬ੍ਰਹਮ ਦਾਸ, ਪੰਡਤ ਹੋਇਆ ਬੜਾ ਵੱਡਾ ਇਹ ਵੀ। ਇਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਮਿਲਦਾ ਏ ਤੇ ਬ੍ਰਹਮਦਾਸ ਨੂੰ ਬੜਾ ਹੰਕਾਰ ਸੀ ਕਿ ਮੇਰੇ ਵਰਗਾ ਕੋਈ ਵਿਦਵਾਨ ਹੀ ਨਹੀਂ ਹੈ, ਮੇਰੇ ਵਰਗਾ ਕੋਈ ਪੰਡਤ ਹੀ ਨਹੀਂ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਮੁਲਾਕਾਤ ਹੁੰਦੀ ਹੈ ਬ੍ਰਹਮਦਾਸ ਦੀ ਤੇ ਬਾਬੇ ਨਾਨਕ ਨੇ ਸਮਝਾਇਆ, ਬ੍ਰਹਮਦਾਸ, ਅਸੀਂ ਮੰਨਦੇ ਤੂੰ ਬੜਾ ਵੱਡਾ ਪੰਡਤ ਆ, ਅਸੀਂ ਮੰਨਦੇ ਤੂੰ ਬੜਾ ਵੱਡਾ ਵਿਦਵਾਨ ਹੈ, ਪਰ ਯਾਦ ਰੱਖੀ, ਨਾਨਕ ਲੇਖੇ ਇੱਕ ਗਾਲ ਹੋਰ ਹਉਮੈ ਝਖਣਾ ਝਾਕ। ਲੇਖੇ ਦੇ ਵਿੱਚ ਤਾਂ ਇੱਕ ਗੱਲ ਹੈ, ਬਾਕੀ ਤੇ ਸਾਰੀਆਂ ਗੱਲਾਂ ਹਉਮੈ ਨੂੰ ਪੱਠੇ ਪਾਉਣ ਵਾਲੀਆਂ ਨੇ। ਬ੍ਰਹਮਦਾਸ, ਤੂੰ ਹੰਕਾਰ ਕਰਦਾ ਪੜ੍ਹਾਈ ਦਾ। ਪੜ੍ਹਾਈ ਦਾ ਜਿਹੜਾ ਬੰਦਾ ਹੰਕਾਰ ਕਰਦਾ, ਉਹ ਕਾਹਦਾ ਪੜ੍ਹਿਆ ਲਿਖਿਆ? ਵਿਦਿਆ ਸਾਡਾ ਤੀਸਰਾ ਨੇਤਰ ਹੈ, ਪਰ ਜਿਹੜਾ ਬੰਦਾ ਵਿਦਿਆ ਪੜ੍ਹ ਕੇ, ਪੜ੍ਹਾਈ ਜ਼ਿਆਦਾ ਕਰਕੇ ਹੰਕਾਰ ਕਰਦਾ ਹੈ, ਤੇ ਸਤਿਗੁਰੂ ਜੀ ਕਹਿੰਦੇ ਉਹਦੀ ਪੜ੍ਹਾਈ ਪ੍ਰਵਾਨ ਨਹੀਂ ਹੈ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨਹੀਂ ਬ੍ਰਹਮਦਾਸ, ਮੰਨਦੇ ਤੂੰ ਬਹੁਤ ਸਿਆਣਾ ਹੈ, ਪੜ੍ਹਿਆ ਲਿਖਿਆ ਵਿਦਵਾਨ ਪੰਡਤ ਹੈ, ਪਰ ਤੂੰ ਇੰਨਾ ਪੜ੍ਹ ਕੇ ਕੀ ਕਰੇਗਾ? ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਪਰੀਏ ਸਾਥ। ਜੇ ਕਿਤਾਬਾਂ ਪੜ੍ਹੀ ਜਾ, ਪਰ ਦਿਮਾਗ ਦੇ ਵਿੱਚ, ਖਾਨੇ ਦੇ ਵਿੱਚ ਕੁਝ ਪਵੇ ਨਾ, ਤੇ ਫਿਰ ਕੀ ਫਾਇਦਾ ਪੜ੍ਹਾਈ ਕਰਨ ਦਾ? ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਦੇ ਹਾਂ, ਅਸੀਂ ਜਪਜੀ ਸਾਹਿਬ ਜੀ ਦਾ ਪਾਠ ਕਰਦੇ ਹਾਂ, ਘਰਾਂ ਦੇ ਵਿੱਚ ਨਿਤਨੇਮ ਕਰਦੇ ਹਾਂ, ਪਰ ਸੱਚ ਗੱਲ ਹੈ ਕਿ ਕਿਣਕਾ ਇੱਕ ਜਿਸ ਜੀ ਵਸਾਵੇ ਤਾ ਕੀ ਮਹਿਮਾ
ਗਣੀ ਨਾ ਆਵੇ।
ਜਿਸ ਦੇ ਹਿਰਦੇ ਵਿੱਚ ਗੁਰੂ ਦਾ ਸ਼ਬਦ ਵਸ ਜਾਵੇ ਨਾ, ਉਹਦੀ ਮਹਿਮਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਤੇ ਬ੍ਰਹਮਦਾਸ, ਤੇਰੇ ਅੰਦਰ ਤਾਂ ਹੰਕਾਰ ਭਰਿਆ ਹੈ, ਹੰਕਾਰ ਨੂੰ ਦੂਰ ਕਰ। ਬ੍ਰਹਮਦਾਸ ਆਪਣੇ ਹੰਕਾਰ ਨੂੰ ਦੂਰ ਕਰਦਾ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਸ਼ਰਧਾਲੂ ਬਣਦਾ ਹੈ। ਬ੍ਰਹਮਦਾਸ ਦੇ ਪਰਿਵਾਰ ਦੇ ਵਿੱਚੋਂ ਹੁੰਦੇ ਨੇ ਭਾਈ ਨਾਰਾਇਣ ਦਾਸ, ਜਿਹੜੇ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਸੇਵਾ ਨਿਭਾਉਂਦੇ ਨੇ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਪਿਤਾ ਜੀ ਨੇ। ਬ੍ਰਹਮਦਾਸ ਦਾ ਪੁੱਤਰ ਹੋਇਆ ਹੈ ਨਾਰਾਇਣ ਦਾਸ। ਨਾਰਾਇਣ ਦਾਸ ਨੇ ਛੇਵੇਂ ਪਾਤਸ਼ਾਹ ਦੇ ਵੇਲੇ ਸੇਵਾ ਨਿਭਾਈ। ਕਸ਼ਮੀਰ ਦੀ ਧਰਤੀ ਤੇ ਸਤਿਗੁਰੂ ਜੀ ਜਾਂਦੇ ਨੇ, ਉੱਥੇ ਵੀ ਲੋਕਾਂ ਨੂੰ ਪ੍ਰਚਾਰ ਦੇ ਰਾਹੀਂ ਸਮਝਾਉਣ ਦਾ ਯਤਨ ਕਰਦੇ ਨੇ, ਗੁਰਬਾਣੀ ਦੇ ਨਾਲ ਜੋੜਦੇ ਨੇ, ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੋੜਦੇ ਨੇ।
ਕਸ਼ਮੀਰ ਤੋਂ ਹੀ ਹੋਰ ਬਹੁਤ ਗੁਰਮੁਖ ਪਿਆਰੇ ਹੋਏ ਜਿਨ੍ਹਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ। ਬ੍ਰਹਮਦਾਸ ਦਾ ਪੁੱਤਰ ਹੋਇਆ ਹੈ ਨਰਾਇਣ ਦਾਸ, ਨਰਾਇਣ ਦਾਸ ਦਾ ਪੁੱਤਰ ਹੋਇਆ ਹੈ ਅੜੂ ਰਾਮ, ਅੜੂ ਰਾਮ ਦਾ ਪੁੱਤਰ ਹੈ ਕਿਰਪਾ ਰਾਮ ਦੱਤ। ਹੁਣ ਕਿਰਪਾ ਰਾਮ ਦੱਤ ਜਿਹੜਾ ਹੈ, ਇਹ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਸੇਵਾ ਕਰ ਰਿਹਾ ਹੈ। 16 ਪੰਡਤ ਵਿਦਵਾਨ ਆ ਕੇ ਕਹਿੰਦੇ ਨੇ, ਕਿਰਪਾ ਰਾਮ ਦੱਤ ਜੀ, ਤੁਸੀਂ ਗੁਰੂ ਨਾਨਕ ਦੇ ਘਰ ਦੇ ਨਾਲ ਜੁੜੇ ਹੋ, ਸਾਨੂੰ ਕੋਈ ਰਸਤਾ ਨਜ਼ਰ ਨਹੀਂ ਆਉਂਦਾ, ਤੇ ਤੁਸੀਂ ਸਾਨੂੰ ਦੱਸੋ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਸਾਡੀ ਬਾਂਹ ਫੜਨਗੇ? ਤੇ ਕਿਰਪਾ ਰਾਮ ਦੱਤ ਜੀ ਕਹਿੰਦੇ, ਜ਼ਰੂਰ ਫੜਨਗੇ, ਆਓ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਕੋਲ ਜਾ ਕੇ ਫਰਿਆਦ ਕਰੀਏ। ਇਹ 16 ਪੰਡਤ ਗਲ ਦੇ ਵਿੱਚ ਪੱਲਾ ਪਾਇਆ, ਅੱਖਾਂ ਦੇ ਵਿੱਚ ਹੰਝੂ ਵਹਿ ਰਹੇ ਨੇ ਕਿਉਂਕਿ ਕੋਈ ਹੋਰ ਰਸਤਾ ਨਜ਼ਰ ਨਹੀਂ ਆ ਰਿਹਾ। ਜਾ ਕੇ ਸਤਿਗੁਰਾਂ ਦੇ ਦਰਬਾਰ ਵਿੱਚ ਬੇਨਤੀ ਕਰਦੇ ਨੇ, ਸੱਚੇ ਪਾਤਸ਼ਾਹ, ਤੁਸੀਂ ਸਾਡੇ ਧਰਮ ਦੀ ਰੱਖਿਆ ਕਰੋ, ਬਾਂਹ ਸਾਡੀ ਪਕੜੀਏ ਹਰ ਗੋਬਿੰਦ ਕੇ ਚੰਦ। ਤੁਸੀਂ ਸਾਡੇ ਧਰਮ ਨੂੰ ਬਚਾ ਸਕਦੇ ਹੋ, ਸਾਨੂੰ ਹੋਰ ਕੋਈ ਰਸਤਾ ਨਜ਼ਰ ਨਹੀਂ ਆਉਂਦਾ।